ਕੌਡੀ, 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 ਕੌਡੀ।
ਪਾਉਂਦਾ ਹੋਇਆ ਰੇਡ। ਇੱਕ ਪਾਸੇ ਰਵੀ ਸਾਹੋਕੇ ਦਾ ਹੈ ਔਰ ਹਾਕਮ ਵਾਲੀਆ ਜੱਗੂ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ।
ਉਧਰ, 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 ਸਾਨ ਭਿੜ ਪਏ, ਸਾਨ ਭਿੜ ਪਏ, ਸਾਨ, ਸਾਨ, ਲੱਗ ਗਈ ਜਾਨ। ਸਾਹੋਕੇ।
ਰਵੀ ਸਾਹੋ ਵਾਲਾ ਹੈ ਕਿ
ਅਗਲੀ ਦਾ ਕਬੱਡੀ ਪਾ ਰਿਹਾ ਕਬੱਡੀ ਦੇ ਮੈਦਾਨ ਵਿੱਚ ਮੇਰੇ ਮਿੱਤਰੋ, ਕਿ ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ, ਚੰਗੇ ਭਲੇ ਬੰਦੇ ਨੂੰ ਬਿਮਾਰੀ ਲੱਗ ਜੇ, ਆਹ ਦਿਲ ਵਿੱਚੋਂ ਚੀਸ ਫਿਰ ਕਾਲਜੇ ਨੂੰ ਆਉਂਦੀ ਆ। ਇਹ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ। ਨਵੀਂ ਉਮਰ ਦੇ ਮੁੰਡੇ ਕਿੱਦਾਂ ਦੀ ਗੱਲ ਕਰਨਗੇ? ਆਹ ਸਾਹਮਣੇ ਕਹਿੰਦੇ ਕੱਲ੍ਹ ਰਾਤ ਦੇ ਮੇਲੇ ਦਾ ਜੇਤੂ ਕਬੱਡੀ ਪਾ ਰਿਹਾ ਹੈ। 4 ਤੇ 5 ਚੱਕ ਸੈਦੋਕੇ ਦਾ ਮੇਲਾ ਖੇਡਿਆ ਜਾਣਾ ਹੈ। ਆ ਜਿਓ ਫਿਰ ਉੱਥੇ।
ਫੱਕਰ ਝੰਡੇ ਵਾਲਾ ਹੈ, ਫੱਕਰ ਝੰਡੇ ਵਾਲਾ।
ਮੈਚ, ਮੈਚ, ਮੈਚ ਬਰੋਬਰੀ ਤੇ ਹੋ ਗਿਆ ਬੱਛੋਆਣੀਓ, ਕਿ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ।
ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਵੀ ਇੱਕੀਆਂ ਦੀ 31 ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ ਹੈ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ ਹੈ। ਮੈਚ ਕਹਿੰਦੇ ਫਸ ਗਿਆ ਹੈ, ਅੱਧੇ ਦਾ ਫਰਕ ਹੈ। ਲਓ ਚੱਕਾਂ ਵਾਲੇ ਦੀ ਰੇਡ ਤੇ ਜੱਗੂ ਤੇ ਸੀਰਾ, ਜੱਗੂ ਤੇ ਸੀਰਾ, ਜੱਗੂ ਤੇ ਸੀਰਾ।
ਵਾਹ ਓ ਸ਼ੀਰਿਆ, ਵਾਹ ਓ ਸ਼ੀਰਿਆ।
ਭੰਗੜਾ ਪੈਂਦਾ, ਭੰਗੜਾ ਪੈਂਦਾ। ਪਹਿਲਾ ਸੈਮੀ ਫਾਈਨਲ, 7 ਵੱਜ ਕੇ 12 ਮਿੰਟ ਦਾ ਸਮਾਂ ਹੋ ਗਿਆ ਹੈ। ਲੈ ਵੀ ਬੱਛੋਆਣੇ ਵਾਲਿਓ, ਤੁਹਾਨੂੰ ਇਸ ਗੱਲ ਲਈ ਵੀ ਮੁਬਾਰਕਬਾਦ ਹੈ ਵੀ ਟਾਈਮ ਸਿਰ ਫਾਈਨਲ ਹੋ ਜਾਵੇਗਾ। ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ
ਰਵੀ। ਆਉਂਦੇ ਸਾਰੇ ਗੋਡੀਆਂ ਤੇ ਹੀ ਐ। PB 65 Mohali ਦਾ, ਤਿੰਨ ਜ਼ੀਰਵਾਂ ਪਿੱਛੇ ਅੱਠ ਬੱਲੀਏ, ਜਿਵੇਂ ਰੌਲੇ ਵਾਲੇ ਟੱਕਾਂ ਵਿੱਚ ਫਿਰੇ ਖੌਰੂ ਪਾਉਂਦਾ ਜੱਟ ਬੱਲੀਏ। ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ।
ਸੋਨੀ। ਓ ਬਾਈ, ਸੋਨੀ ਦੇ ਜੱਫੇ ਕਿਵੇਂ ਲੱਗੇ? ਇੱਕ ਤਾੜੀ ਫੱਕਰ ਝੰਡੇ ਵਾਲੇ ਸੋਨੀ ਲਈ ਜ਼ੋਰਦਾਰ। ਮਿੱਤਰਾਂ ਦੇ ਕੱਪ ਉੱਤੇ ਉਹ ਹੋਣੀ ਐ। ਆਓ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਾਰੇ ਵੱਜਦੇ ਚੱਕਾਂ ਵਾਲੇ ਦੀ ਰੇਡ ਤੇ। ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ। ਏ ਨੰਬਰ ਜਾਫੀਆਂ ਦਾ।
ਅੱਗ ਨਿਕਲਦੀ ਵੇਖਾਂਗੇ, ਅੱਗ ਨਿਕਲਦੀ ਐ। ਥੋਰੀ ਨੇ ਟੀਮ ਬਣਾਈ ਐ। ਥੋਰੀ 2 ਨੰਬਰ ਤੇ ਆ, ਨਾਲ ਹਰਵਿੰਦਰ ਆ, ਨਾਲ ਫੱਕਰ ਝੰਡੇ ਵਾਲਾ। ਏ ਹਰਵਿੰਦਰ, ਆਹ ਸਾਹਮਣੇ। ਏ ਛੰਨਾ, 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 ਛੰਨਾ। ਅੱਜ ਮੇਰੀ ਮੰਨ, ਮੈਂ ਲੱਖਾਂ ਤੇਰੀਆਂ ਮੰਨਾਂ।
ਮੈਂ ਧੱਕ ਤੇ ਪੈਣੀ ਐ ਤਾਂ ਗੁਰਪ੍ਰੀਤ ਵਰੇ ਸਾਹਿਬ ਦਾ ਹਾਕਮ ਵਾਲੀਆ, ਅੱਜ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਅੱਜ ਜੱਗੂ ਫੜ ਤਿਆਰੀ, ਪੈਂਦੀ ਰੇਡ, ਪਰ ਗੁਰਪ੍ਰੀਤ, ਗੁਰਪ੍ਰੀਤ ਹੋਈ ਪਈ ਐ।
ਬਰੇ ਸਾਹਿਬ ਵਾਲਾ ਕਮਾਲ ਕਰੀ ਜਾਂਦਾ, ਕਈਆਂ ਨੂੰ ਨੀਂਦ ਨਹੀਂ ਆਉਣੀ ਅੱਜ ਦਾ ਮੇਲਾ।
ਅੱਜ ਦਾ ਮੇਲਾ ਖੇਡ ਕੇ। ਘਰ ਵਿੱਚ ਪਾਇਆ ਹੋਵੇ ਡਰੰਮ ਲਾਹਣ ਦਾ, ਇਲਾਕੇ ਦਾ ਨਾ ਹੋਵੇ ਥਾਣੇਦਾਰ ਜਾਣਦਾ। ਹਵਾ ਨਾਲ ਹਿੱਲਦੀ ਫਿਰ ਚਾਦਰ ਡਰਾਉਂਦੀ ਆ। ਦੱਸ ਸੱਜਣਾ ਵੇ ਫਿਰ ਨੀਂਦ ਕਿੱਥੋਂ ਆਉਂਦੀ ਆ? ਆਹ ਲੱਗ ਗਿਆ ਠੋਰੀ, ਆਹ ਠੋਰੀ, ਠੋਰੀ, ਠੋਰੀ।
ਓ ਬੱਛੋਆਣੇ ਵਾਲਿਓ, ਮੈਚ ਕਿੱਦਾਂ ਲੱਗਦਾ?
1.5 ਨੰਬਰ ਦਾ ਫਰਕ ਰਹਿ ਗਿਆ।
ਰੇਡ ਕੌਣ ਪਾ ਰਿਹਾ? ਜਿਹੜਾ ਅੜੇ ਮੈਚਾਂ 'ਚ ਟੌਪ ਦੀਆਂ ਪਾ ਜਾਂਦਾ ਹੈ। ਆਓ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਅੱਜ ਤੇ ਦਿਲੋਂ ਜ਼ੋਰ ਮਾਰ ਰਿਹਾ ਹੈ। ਲਓ ਸੋਨੀ ਦੇ ਬਾਪੂ ਜੀ ਵੀ ਤਗੜਾ ਖੇਡਿਆ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ, ਜਿਹੜੇ ਕੰਮ ਮਾਵਾਂ ਕਰਦੀਆਂ, ਉਹੀ ਉਹ ਕਰਦੀਆਂ ਧੀਆਂ। ਪਰ ਪੈਂਦੀ ਰੇਡ ਫੱਕਰ ਝੰਡੇ ਵਾਲਾ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਇਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰੇ ਆ।
ਲਓ ਭੂਰੀ ਛੰਨਾ ਵਾਲਾ ਗੁਰਦੀਪ ਸਿੰਘ ਪਾਉਂਦਾ ਹੋਇਆ ਰੇਡ। ਬੱਛੋਆਣੇ ਦੀ ਸਟਾਪ ਲਾਈਨ ਆ। ਥੋਰੀ ਵਰਗੇ ਮੁੰਡੇ, ਹਰਵਿੰਦਰ ਵਰਗੇ, ਫੱਕਰ ਝੰਡੇ ਦਾ ਸੋਨੀ ਤਿਆਰ ਬਰ ਤਿਆਰ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ। ਏ ਇੱਥੇ ਰੱਖ, ਇੱਥੇ ਰੱਖ।
ਠੋਰੀ, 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 ਠੋਰੀ।
ਕੋਈ ਲੋਈ ਘੁਮਾ ਰਿਹਾ, ਕੋਈ ਪਰਨਾ ਘੁਮਾ ਰਿਹਾ, ਕੋਈ ਭੰਗੜਾ ਪਾ ਰਿਹਾ। ਪੈਂਦੀ ਰੇਡ, ਇੱਥੇ ਰੱਖ। ਏ ਆਓ ਬੱਲੇ, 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 ਬੱਲੇ। ਰਵੀ ਤੇ ਗੁਰਪ੍ਰੀਤ, ਰਵੀ ਤੇ ਸਿਰਾ ਹੋ ਗਿਆ।
ਆ
ਬੱਛੋਆਣੇ ਸਿਰਾ ਹੋ ਗਿਆ।
ਬੱਛੋਆਣੇ ਸਿਰਾ ਹੋ ਗਿਆ। ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ।
ਲਓ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਆ। ਮੈਚ ਕਹਿੰਦੇ ਫਸਿਆ ਹੋਇਆ ਹੈ। ਚੱਕ ਲਈ ਸ਼ੇਰ ਦਾ ਸੀਰਾ ਕਬੱਡੀ ਪਾ ਰਿਹਾ। ਲੋਕ ਕਹਿੰਦੇ ਖੁਸ਼ ਹੈ, ਆ ਦੁਨੀਆ ਖੁਸ਼ ਹੈ। ਲਓ ਸੀਰੇ ਤੇ ਜੱਗੂ ਦੇ ਦਰਮਿਆਨ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ। ਏ ਸੀਰਾ ਤੇ ਜੱਗੂ, ਸੀਰਾ ਤੇ ਜੱਗੂ, ਸੀਰਾ ਤੇ ਜੱਗੂ, ਸੀਰਾ ਤੇ। Number, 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 number,
number,
number, raider ਦਾ।
number,
ਬੱਛੋਆਣਾ ਗੂੰਜਦਾ।
ਆ ਵਿਖਾ ਦੇ ਲਾਈਵ ਵਾਲਿਆ, ਵਿਖਾ ਦੇ ਲਾਈਵ ਵਾਲਿਆ, ਵਿਖਾ ਦੇ ਲਾਈਵ ਵਾਲਿਆ।
ਗੂੰਜਦਾ। ਬੱਛੋਆਣਾ ਗੂੰਜਦਾ। ਦਿਖਾ ਦੇ ਲਾਈਵ ਵਾਲਿਆ, ਬੱਛੋਆਣਾ ਗੂੰਜਦਾ।
ਲੈ ਵੀ ਸੁਖਰਾਜ, ਪਿਆਰ ਦੀਆਂ ਤੰਦਾਂ ਵਿੱਚ ਮੇਲਾ ਇਹ ਪਰੋ ਗਿਆ, ਬੱਛੋਆਣੇ ਪਿੰਡ ਵਿੱਚ ਸਿਰਾ ਅੱਜ ਹੋ ਗਿਆ।
ਬੱਛੋਆਣੇ ਪਿੰਡ ਵਿੱਚ ਸਿਰਾ ਅੱਜ ਹੋ ਗਿਆ। ਓ ਬਾਈ, ਮੈਚ ਕਿਵੇਂ ਲੱਗਿਆ? ਕਿਆ ਬਾਤ ਹੈ, ਨਜ਼ਾਰੇ ਬੰਨ੍ਹਤੇ। ਉਹ ਭੰਗੜੇ ਪੈਂਦੇ ਦੇਖੋ, ਭੰਗੜੇ ਪੈਂਦੇ ਦੇਖੋ।